Preview, preview, preview.
ਭਰਾ ਜੀ, ਇਹ ਸਕੂਲ ਦੀ ਵੈਨ ਛੱਡ ਦਿੱਤੀ, ਕੀ ਗੱਲ?
ਨਹੀਂ, ਛੱਡੀ ਨਹੀਂ ਹਲੇ ਤਾਂ ਹੈ।
ਕਿਹੜੇ ਸਕੂਲ ਦੀ ਵੈਨ ਆ ਵੀ ਇਹ? क्या नाम है आपका?
Kashiram.
Kashi Ram जी, कौन सी अ, स्कूल की ये वैन है?
Little India.
हैं?
Little India.
Little India लिखा तो कुछ नहीं है।
ਸਾਦੀਆਂ ਕੋਲੇ
ये कहाँ पे है ਲਿਟਲ ਇੰਡੀਆ?
ਇਹ ਗੀਤਾ ਕਲੋਨੀ ਹੈ ਸਰ।
ਤੁਸੀਂ ਦੇਖ ਸਕਦੇ ਹੋ, ਟਰਾਲੀਆਂ ਵੀ ਰੋਕੀਆਂ ਹੋਈਆਂ ਆ। ਸਰ, ਸਤਿ ਸ਼੍ਰੀ ਅਕਾਲ ਜੀ। ਔਰ ਹਰਿਆਣਾ ਨੰਬਰ ਦੀ ਕਾਰ ਵੀ ਰੋਕੀ ਹੋਈ ਇਹਨਾਂ ਨੇ। ਹੁਣ ਦੇਖਦੇ ਆ, ਇਹਨਾਂ ਨੇ ਇੱਧਰ ਵੀ ਟਰਾਲੀਆਂ ਰੋਕੀਆਂ ਹੋਈਆਂ।
ਆ ਜਾ। ਉਹ ਤੁਹਾਡੀ ਟਰਾਲੀ ਤਾਂ ਭੇਜ ਦੇਣੀ ਆ ਭਾਜੀ, ਹੁਣ ਜਿਹੜਾ ਚਲਾਨ ਆ ਉਹਦਾ ਫਿਰ ਚਲਾਨ ਤਾਂ ਇਹਨਾਂ ਦਾ ਇਹਨਾਂ ਦਾ ਪ੍ਰੋਬਲਮ ਆਉਂਦੀ ਹੈ ਨਾ। ਇਹਨਾਂ ਦੀ ਇੱਕ ਵਾਰਨਿੰਗ ਹੋ ਗਈ ਹੈ।
ਕਿੱਥੋਂ ਆਏ ਤੁਸੀਂ?
ਹਾਂਜੀ।
ਆ ਕਿੱਥੋਂ ਆਏ?
ਆ ਲਾਗੇ ਕਲੋਨੀ ਹੈਗੀ ਜੀ।
ਲੋਕਲ ਲੋਕਲ ਉਹ ਕਲੋਨੀ ਸਾਹਮਣੇ ਤੋਂ। ਵਾਰਨਿੰਗ ਚਲਾ ਲਓ, ਚਲਾਨ ਹੋ ਗਿਆ, ਉਹਨੂੰ ਵਾਰਨਿੰਗ ਆ।
ਉਹ Jalandhar ਆਏ ਹੋ?
ਹਾਂਜੀ ਸਰ, ਵਾਰਨਿੰਗ ਕਰਦੇ ਸੀ। हम चाहिए आपकी यूनिफॉर्म
ਇਹ ਫਾਇਰ ਹੈ ਬਸ।
ਤੁਹਾਨੂੰ ਦਿਖਾਉਣੇ, ਸਕੂਲ ਦੀ ਬੱਸ ਚਲਾ ਰਿਹਾ ਡਰਾਈਵਰ।
कोई ऐसी भी नहीं है ना, नेम प्लेट लगी चाहिए, यूनिफॉर्म होनी चाहिए, होना चाहिए,
है सब कुछ है पर सर अपना
लाइसेंस होना चाहिए। लाइसेंस हमारा कहीं पे L M B किसके पेपर है सारे गाड़ी गाड़ी के पेपर है। तो जब छोटे बच्चों को किसके ਬੱਚਾ ਦੇ ਉਹਨਾਂ ਨੂੰ
ਸਰਦਾਰ ਜੀ, ਆਪਣੀ ਬੇਟੀ ਇਹਦੇ ਚ ਆ।
ਹਾਂਜੀ ਹਾਂਜੀ
ਤੁਸੀਂ ਦੇਖ ਸਕਦੇ ਹੋ, ਆਪਾਂ ਰੋਜ਼ ਖਬਰਾਂ ਸੁਣਦੇ ਆ। ਆ ਪੁਰਾਣੀ ਗੱਡੀ ਆ, ਨਾ ਇਹਦੇ ਨਾਲ ਕੋਈ ਬੰਦਾ ਆ, ਨਾ ਕੋਈ ਲੈਣਾ ਲੈਣਾ।
ਹਾਂਜੀ ਹਾਂਜੀ
ਠੀਕ ਕਿਉਂ ਮੰਗਦੇ ਰਹਿਣਾ ਕਹਿੰਦਾ, ਇਹਦਾ ਤਾਂ ਹੈ ਹੀ ਕੁਝ ਨਹੀਂ ਬਿਲਕੁਲ।
ਹਾਂ
ਇਹਦੀ ਫਿਟਨੈਸ ਵੀ ਨਹੀਂ, ਐਕਸਪਾਇਰ ਆ ਗੱਡੀ।
ਹਾਂ।
ਇੰਨੇ ਐਕਸੀਡੈਂਟ ਹੁੰਦੇ ਆ, ਤੁਸੀਂ ਆ ਉਸ ਹਿਸਾਬ ਨਾਲ ਕਰੋ। ਤੇ ਉਹਦਾ ਤੁਸੀਂ ਬੱਚਾ ਲੈ ਲਿਆ ਆਪਣਾ
ਨਹੀਂ ਨਹੀਂ ਬੱਚੇ ਨਹੀਂ।
ਸਾਰਾ ਇਹਦਾ ਕੋਈ ਗੱਡੀ ਐਕਸਪਾਇਰ ਹੋ ਜਾਂਦੀ, ਫਿਟਨੈਸ ਨਹੀਂ ਹੋਈ, ਬੰਦ ਹੋ ਸਕਦੀ ਹੈ।
ਕਿਉਂ ਕਰਦੇ ਹੋ ਜਿਹਾ
ਗੱਡੀ ਲੈਣੀ ਬੱਚਿਆਂ ਦਾ ਮਾਮਲਾ ਵਾ, ਫਿਰ ਇੰਨੇ ਐਕਸੀਡੈਂਟ ਹੁੰਦੇ, ਤੁਹਾਨੂੰ ਪਤਾ ਹੀ ਹੈ ਕਿੰਨਾ।
ਹਾਂ, ਕਿਉਂ ਕਰਦੇ ਇਹੋ ਜਿਹਾ ਕੰਮ?
ਸਪੈਸ਼ਲੀ ਕੋਰਟ ਦੇ ਆਰਡਰ ਹੈਗੇ ਨੇ ਸਕੂਲ ਬੱਸਾਂ ਬਾਰੇ ਸਪੈਸ਼ਲੀ।
ਹੂੰ ਉਹ ਬੋਲਦੇ ਨਹੀਂਗੇ।
हाँ जी, हाँ जी। क्या है कि गरीब आदमी
ਉਹ ਸਾਰੇ ਗਰੀਬ ਆ।
ਨਹੀਂ, ਗਰੀਬ ਆਦਮੀ ਲੋਕ ਉਹਦੇ ਨਾਲ ਅਹ, ਹੋਰ ਐਕਸੀਡੈਂਟ ਹੋਊਗਾ, ਬੰਦੇ ਮਾਰੂਗੇ ਉਹ।
तो फिर अच्छी ले लो, अगर लेनी है तो अच्छी गाड़ी ले लो। बच्चों का सवाल है ना, बच्चे बच्चे भी लेके जाने स्कूल में।
ਅਹ, ਉਹ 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 ਜਿੱਦਾਂ ਦੀ ਉਹ ਜਿੱਦਾਂ ਦੀ ਉਹ ਆ, ਉਦਾਂ ਦੀ ਲੈ ਲਓ ਉਹਦੇ।
बैटरी वाली।
ਹਾਂ,
ਨਾਲੇ ਗਵਰਨਮੈਂਟ ਕਹਿੰਦੀ ਇਹਦੇ।
ਰੁਕ ਜਾ, ਰਸੀਦ ਲੱਲਾ।
ਗੁਰਨਾਮ ਸਿੰਘ ਜੀ, ਆਪਾਂ ਜਿਹੜਾ ਟਰਾਲੀ ਦਾ ਕੀਤਾ ਹੈ, ਕਿੰਨੇ ਦਾ ਚਲਾਨ ਕੀਤਾ ਇਹਦਾ?
ਇਹਨੂੰ ਉਹਨੇ ਪੰਜ ਸੌ ਦਾ ਵਾਰਨਿੰਗ ਦਿੱਤੀ ਹੈ ਇਹਨੂੰ ਪੰਜ ਸੌ।
ਟਰਾਲੀ ਵਾਲੇ ਨੇ ਵੀ ਵਾਰਨਿੰਗ ਦੇਤੀ?
ਹਾਂ ਹਾਂ ਵੀ ਗਾਂਹ ਵੀ ਇੱਕ ਵਾਰੀ ਵਾਰਨਿੰਗ ਦਿੰਦੇ ਆ ਜੀ, ਦੂਜੀ ਵਾਰ ਫਿਰ ਉਹਨਾਂ
ਓਕੇ।
ਚੌਂਕ ਚੌਂਕ 'ਚ
ਜੇ ਨਹੀਂ ਡਾਕੂਮੈਂਟ ਆ, ਫਿਰ ਗੱਡੀ ਬੌਂਡ ਕਰੀ ਜੀ।
ਹੁਣ ਇਹਦੇ ਕੋਲ ਮਤਲਬ ਡਾਕੂਮੈਂਟ ਹੈ ਨਹੀਂ ਸੀ?
ਇਹਦੇ ਕੋ ਹੁਣ ਦਾ ਮੌਕੇ ਮੇ ਮੇਰੇ ਕੋਲ ਅਧਿਕਾਰ ਹੈਗੇ ਨੇ, ਤੇ ਮੈਂ ਕਿਹਾ ਅੱਗੇ ਨਾਲ ਲੈ ਕੇ ਚੱਲਣਾ ਜਾਂ ਫੋਟੋ ਕਾਪੀ ਨਾਲ ਲੈ ਕੇ ਆਓ, ਤੇ ਤੇ ਇੱਥੇ ਫਿਰ ਤੁਹਾਡੀ ਬੌਂਡ ਕੀਤੀ ਜਾਊ।
ਓਕੇ। ਹਾਂ ਹਾਂ। ਵੈਸੇ ਟਰਾਲੀਆਂ ਐਗਰੀਕਲਚਰ ਦੇ ਕੰਮ ਕਰਨ ਵਾਸਤੇ ਹੈ ਨਾ ਜੀ?
ਹਾਂਜੀ ਹਾਂਜੀ, ਐਗਰੀਕਲਚਰ।
ਹਾਂਜੀ ਹਾਂਜੀ, ਇਹ- ਇਹਦਾ ਪਰਮਿਟ ਬਣਦਾ ਜੀ, ਪੰਦਰਾਂ ਕਿਲੋਮੀਟਰ ਦੇ ਦੂਰ ਤੇ ਜਾ ਸਕਦੀ ਆ
ਸਾਹਿਬ ਜੀ ਦੱਸੋ
ਹਾਂ
ਲੋਕਲ ਪਰਮਿਟ ਢੋਆ ਢੋਆਈ ਵਾਸਤੇ,
ਫਿਰ।
ਹਾਂ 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 ਹਾਂ।
ਪਾਸਪੋਰਟ
ਕਮਰਸ਼ੀਅਲ ਯੂਜ਼ ਨਾ ਯੂਜ਼ ਕਰ ਸਕਦੇ।
ਕਮਰਸ਼ੀਅਲ ਨਹੀਂ ਕਰ ਸਕਦੇ ਜੀ ਇਹ।
ਪਰ ਦੇਖੋ, ਤੁਹਾਡੇ ਸਾਹਮਣੇ ਚੱਲੀ ਜਾਂਦੀ ਆ।
ਹਾਂ, ਚੱਲੀ ਜਾਂਦੀ ਆ। ਹੁਣ ਇਹਨੂੰ ਵਾਰਨਿੰਗ ਦਿੱਤੀ ਆ ਵੀ ਅੱਗੇ ਤੋਂ ਜੇ ਜੇ ਦੁਬਾਰਾ ਹੀ ਫੜ ਲਿਆ ਤੇ ਗੱਡੀ ਟਰਾਲੀ ਨੂੰ ਬੌਂਡ ਕੀਤਾ ਜਾਏਗਾ।
ਹਾਂਜੀ, ਆ ਹੁਣ ਕਿਹੜਾ ਚਲਾ ਆ ਦੇਤੀ ਤੁਸੀਂ ਦਿੱਤੀ
ਲੰਮੀ ਦੀ ਉਹਨੂੰ ਆਪ ਹੀ
ਇਹਨੂੰ ਤਾਂ ਫਿਰ ਅੱਗੇ ਨੂੰ
ਲਿਆਓ ਜੀ,
ਨਹੀਂ ਆ ਉੱਪਰ ਤੇ ਠੀਕ ਹੈ।
ਉਹ ਦੇ ਆ ਲੈ।
ਸਰਦਾਰ ਜੀ, ਤੁਹਾਡੇ ਬੱਚੇ ਆ ਵਿੱਚ ਜਾਂ ਗੱਡੀ ਹੈ ਤੁਹਾਡੀ?
ਨਹੀਂ, ਬੱਚੇ ਆਪਣੇ ਆ ਜੀ।
ਫਿਰ ਤੁਸੀਂ ਕਿਉਂ ਸਿਫਾਰਿਸ਼ ਕਰਦੇ ਪਏ ਹੋ?
ਮੈਂ ਸਿਫਾਰਿਸ਼ ਕਰਨ ਵੀ ਕੱਲ
ਇਹ ਬੱਚੇ ਤੁਹਾਡੇ, ਦੇ- ਦੇਖੋ ਮੇਰੀ ਬੇਨਤੀ ਸੁਣੋ, ਇਹ ਬੱਚੇ ਤੁਹਾਡੇ ਨਹੀਂ, ਤੁਹਾਡਾ ਤਾਂ ਇੱਕ ਹੋਊਗਾ।
ਹਾਂ,
ਕੱਲ ਨੂੰ ਕੋਈ ਗੱਲਬਾਤ ਹੋ ਜਾਂਦੀ ਹੈ ਤੇ ਫਿਰ ਤੁਹਾਡੇ ਵਰਗੇ ਬੰਦੇ ਹੀ ਧਰਨਾ ਲਾ ਕੇ ਤੇ ਲੋਕਾਂ ਦੇ ਸਰਕਾਰ ਦੇ ਖਿਲਾਫ ਹੁੰਦੇ ਆ।
ਸਾਨੂੰ ਸਾਨੂੰ ਇਸ ਚੀਜ਼ ਬਾਰੇ ਪਤਾ ਨਹੀਂ ਸੀ ਇਹ ਅਹ, ਉਹਦੇ ਸਕੂਲਾਂ ਨੂੰ ਮਨਜ਼ੂਰ ਹੈ ਜਾਂ ਨਹੀਂ ਹੈ।
ਤੁਸੀਂ ਆਪਣੀ ਲੈ ਜਾਓ ਬੱਚੀ।
ਹਾਂ, ਬੱਚੇ ਦੀ ਚਲੋ ਲੈ ਜਾਂਦੇ ਆ ਤੇ ਕੱਲ ਨੂੰ ਅਸੀਂ ਫੇਰ ਵੀ ਕਰਨਗੇ, ਕੱਲ ਨੂੰ ਗੱਡੀ ਨਹੀਂ ਇਹਦੀ ਚੱਲਣ ਦੇਵਾਂਗੇ।
ਹਾਂ, ਉਹ ਤੁਸੀਂ ਸਕੂਲ ਨਾਲ ਜਾ ਕੇ ਕਰੋ, ਉਹ ਤੁਸੀਂ ਸਕੂਲ ਨਾਲ ਜਾ ਕੇ ਕਰੋ ਵੀ ਆ ਜਿਹੜੀਆਂ ਗੱਡੀਆਂ ਇਦਾਂ ਦੀਆਂ।
ਹਾਂ ਹਾਂ, ਹੁਣ ਉਹ ਬੱਚੇ ਆਪਣੇ ਆਪਣੇ ਘਰਾਂ ਨੂੰ ਜਾਣ, ਅਸੀਂ ਬੇਨਤੀ ਕਰਦੇ ਹਾਂ।
ਤੁਸੀਂ ਸਰ ਜਦੋਂ ਆਪਣੇ ਬੱਚੇ ਆਪਣੀ ਪਹਿਲਾਂ ਗੱਡੀ ਦੀ ਕੰਡੀਸ਼ਨ ਦੇਖੋ, ਫਿਰ
ਹਾਂ ਹਾਂ।
ਹਾਂ ਹਾਂ,
ਆਪਣੇ ਬੱਚੇ ਭੇਜੋ। ਪਹਿਲਾਂ ਗੱਡੀ ਦੀ ਕੰਡੀਸ਼ਨ, ਕਿਉਂ ਤੁਸੀਂ ਕਿਰਾਇਆ ਰੈਂਟ ਦੇਣਾ ਵਾ।
ਨਹੀਂ ਨਹੀਂ, ਸਾਨੂੰ ਇਸ ਚੀਜ਼ ਦੇ ਬਾਰੇ ਨਹੀਂ ਸੀ ਪਤਾ ਵੀ ਇਹ ਅਹ, ਸਕੂਲਾਂ ਨੂੰ ਮਨਜ਼ੂਰ ਹੈ ਜਾਂ ਨਹੀਂ।
ਹਾਂਜੀ,
ਹੁਣ ਸਾਨੂੰ ਪਤਾ ਲੱਗ ਗਿਆ ਇਸ ਗੱਲ ਦਾ, ਹੁਣ ਪਤਾ ਲੱਗ ਗਿਆ ਵੀ ਇਹ ਗਲਤ ਬੰਦਾ ਇਹੋ।
ਇਹ ਤਾਂ ਇਹਦੀ ਪ੍ਰਾਈਵੇਟ ਆ ਜੀ, ਆਪਣੀ ਪ੍ਰਾਈਵੇਟ ਹੈ ਜੀ।
ਦੇਖੋ, ਜਿਹੜੀ ਗੱਡੀ ਮਨਜ਼ੂਰ ਹੁੰਦੀ ਉਹਦੇ ਪਿੱਛੇ ਡੀਟੀਓ ਦਾ ਨੰਬਰ ਲਿਖਿਆ ਹੁੰਦਾ, ਬਕਾਇਦਾ ਸਕੂਲ ਦਾ ਨੰਬਰ ਲਿਖਿਆ ਹੁੰਦਾ। ਸੁਣੋ, ਕਿਹਨੂੰ ਕੰਪਲੇਂਟ ਕਰਨੀ ਉਹ ਨੰਬਰ ਲਿਖਿਆ ਹੁੰਦਾ, ਉਹਦੇ ਪਿੱਛੇ ਕੱਖ ਵੀ ਨਹੀਂ ਲਿਖਿਆ ਹੋਇਆ।
ਹਾਂਜੀ, ਪਰ ਸਾਨੂੰ ਤਾਂ ਆਪ ਨਹੀਂ ਪਤਾ ਸੀ ਇਸ ਚੀਜ਼ ਬਾਰੇ, ਹੁਣ ਸਾਨੂੰ ਪਤਾ ਲੱਗ ਗਿਆ। ਹੋਰ ਵੀ ਗੱਡੀਆਂ ਨੂੰ ਅਸੀਂ ਤੁਹਾਡਾ ਸਾਥ ਦੇਵਾਂਗੇ, ਕਰਾਂਗੇ
ਹੁਣ ਤੁਸੀਂ ਇਹਦੇ ਇਹਦੀ ਹੁਣ ਤੁਸੀਂ ਇਹਦੇ ਕੀ ਇਹਦੀ ਫੇਵਰ ਛਪਾ
ਵੀ ਕੱਲ੍ਹ ਤੋਂ ਇਹ ਗੱਡੀ ਬੱਚਿਆਂ ਨੂੰ ਗੱਡੀ ਨਹੀਂ ਲੈਣ ਆਊਗਾ ਗੱਡੀ ਅਸੀਂ ਜਿਹੜੀ ਗੌਰਮੈਂਟ ਸਕੂਲੋਂ।
ਨਹੀਂ, ਹੁਣ ਉਹ ਇਹਦਾ ਚਲਾਨ ਇਹਦਾ ਚਲਾਨ ਕਰਨ ਜਾਂ ਨਾ ਕਰਨ?
ਚਲੋ ਆਪਾਂ ਇੱਕ ਵਾਰੀ ਕਹਿੰਦੇ ਇਹਨਾਂ ਨੂੰ ਮਾਫ ਕੀਤਾ ਜਾਵੇ, ਮੌਕਾ ਦਿੱਤਾ, ਮੁੜ ਕੇ ਨਹੀਂ ਇਹ ਗੱਡੀ ਕੱਲ੍ਹ ਨੂੰ ਅਸੀਂ ਨਹੀਂ ਜਾਣ ਦੇਵਾਂਗੇ, ਬੱਚੇ ਨਹੀਂ ਘੱਲਾਂਗੇ ਅਸੀਂ ਇਹਨਾਂ ਇਹਨਾਂ ਇਹਦੀ ਗੱਡੀ ਤੇ।
ਤੁਹਾਡੀ ਆਪਣੀ ਬਹੁਤ ਵੱਡੀ ਰਿਸਪੌਂਸਿਬਿਲਟੀ ਆ ਆਪਣੇ ਬੱਚਿਆਂ ਦੀ।
ਮੈਂ- ਮੈਂ ਕਹਿੰਦੀ ਅਸੀਂ ਬਿਲਕੁਲ ਇਹ ਗੱਡੀ ਆਉਣ ਹੀ ਨਹੀਂ ਦੇਵਾਂਗੇ। ਅਸੀਂ ਆ- ਸਾਡਾ ਇਹ ਡੇਰਾ ਮੂਹਰੇ ਇੱਥੇ ਦੁਕਾਨਾਂ ਸਾਡੀਆਂ, ਅਸੀਂ ਬਿਲਕੁਲ ਨਹੀਂ ਇਹ ਗੱਡੀ ਦੇ ਵਿੱਚ ਬੱਚੇ ਘੱਲਾਂਗੇ।
ਅੱਛਾ ਜੀ।
ਸਾਰਿਆਂ ਦੇ ਮਾਂ-ਬਾਪ ਨੂੰ ਦੱਸਾਂਗੇ ਕਿ ਸਕੂਲੇ ਵੀ ਕੱਲ੍ਹ ਨੂੰ ਮੈਂ ਜਾਊਂਗਾ। ਹੁਣ ਸਾਡੀ ਮੀਟਿੰਗ ਹੋ ਰਹੀ ਆ ਇੱਥੇ, ਉਹਦੇ ਵਿੱਚ ਮੈਂ ਇਹੋ ਦੱਸੂਗਾ।
ਕਿ ਸਰਦਾਰ ਜੀ ਦੀ ਕਿੰਨਾ ਕਿਰਾਇਆ ਦਿੰਦੇ ਇਹਦਾ ਬੱਚੇ ਦਾ ਜਾਣ ਆਉਣ ਦਾ ਮਹੀਨੇ ਦਾ?
ਪੰਜ ਸੌ ਜੀ।
ਮੈਨੂੰ ਨਹੀਂ ਲੱਗਦਾ ਇਹ ਸਕੂਲ ਨੇ ਇਹਨੂੰ ਅਥਰਾਈਜ਼ ਕੀਤੀ, ਇਹ ਆਪ ਹੀ ਚਲਾਈ ਜਾਂਦਾ।
ਬਾਹਰੋਂ ਵਾਰੀ ਹੈ ਜੀ, ਬਾਹਰੋਂ ਵਾਰੀ ਲੈ ਕੇ ਜਾਂਦਾ ਨਾ।
ਹਾਂ ਹਾਂ ਜੀ, ਮੈਂ ਤਾਂ ਉਸ ਗੱਲ ਕਰਦਾ ਵੀ ਕੱਲ ਨੂੰ ਨਹੀਂ ਚੱਲਣ,
ਹਾਂਜੀ, ਬਾਹਰੋਂ ਵਾਰੀ ਲੈ ਕੇ ਜਾਂਦਾ।
ਫੇਰ ਸਰਦਾਰ ਜੀ, ਮੇ- ਫਿਰ ਫਿਰ ਫੇਰ ਮੇਰੀ ਬੇਨਤੀ ਸੁਣੋ, ਫਿਰ ਤੁਸੀਂ ਇਹਦੀ ਗੱਡੀ ਦੀ ਛੁਡਾਉਣ ਦੀ ਕੋਸ਼ਿਸ਼ ਨਾ ਕਰੋ।
ਕੱਲ ਨੂੰ ਨਹੀਂ ਚੱਲਣ ਦੇਵਾਂਗੇ, ਕੱਲ ਨੂੰ ਨਹੀਂ ਚੱਲਣ ਦੇਵਾਂਗੇ। ਹਾਂਜੀ, ਚਲੋ ਮੈਂ ਨਹੀਂ, ਮੈਂ ਕਹਿੰਦਾ ਜੀ ਵੀ ਮੈਂ ਤਾਂ ਬੱਚਿਆਂ ਦਾ, ਮੈਂ ਮੈਂ ਤਾਂ
ਹਾਂ ਕਰੋ ਜੀ, ਇਹਦਾ ਤੇ ਬਣਦੀ ਇਹਦੇ
ਲਓ ਜੀ,
ਬੱਚਿਆਂ ਦੇ ਬਾਰੇ ਕਹਿੰਦਾ ਵੀ ਉਹ ਬੱਚੇ ਆਪਣੇ ਆਪਣੇ ਘਰੇ ਹੋਣ, ਮਾਂ ਬਾਪ ਉਡੀਕਦੇ
ਇਹਦੇ ਤੇ ਅਹ, ਬਣਦੀ ਕਾਰਵਾਈ ਕਰੋ ਐਸਆਈ ਸਾਹਿਬ।
ਠੀਕ ਹੈ ਜੀ।
ਹੋਣੇ,
ਕਾਰਨ ਪਤਾ ਕੀ ਆ? ਸਾਨੂੰ ਕੋਈ ਵੀਡੀਓ ਚਲਾਉਣ ਦਾ ਸ਼ੌਕ ਨਹੀਂ ਹੈ ਜਾਂ ਕੱਲ ਨੂੰ ਕੋਈ ਬੱਚਿਆਂ ਜਿੰਨ ਕਿੰਨੇ ਆਪਾਂ ਐਮਐਸ ਐਪਨ ਦੇਖਦੇ ਆ, ਹਨਾ ਜੀ?
ਬਹੁਤ ਜੀ।
ਹੁਣ ਇਹ ਬੰਦੇ ਨੇ ਉਹ- ਸਕੂਲ ਨਾਲ ਨਹੀਂ ਕਰਾਈ ਹੋਈ ਰਜਿਸਟ੍ਰੇਸ਼ਨ ਇਹਨੇ, ਇਹ ਬੰਦਾ ਉੱਦਾਂ ਹੀ ਚਲਾਈ ਜਾ ਰਿਹਾ ਵਾ।
ਉਦਾਂ ਹੀ ਚਲਾ ਰਹੇ। ਇਦਾਂ ਦੇ ਬੰਦੇ ਆ ਹੋਰ ਬੈਠੇ ਚਾਰ ਚਾਰ।
नहीं भाजी, स्कूल।
ਔਰ ਉਹ ਕਲਰ ਜਿਹੜਾ ਹੈ ਨਾ, ਉਹ ਕਲਰ ਦੀ ਸਕੂਲ ਦੀ ਅਟੈਚਮੈਂਟ ਦਾ ਆ।
ਫੋਟੋ ਖਿੱਚ ਕੇ ਲਿਆਂਦਾ।
ਜੋ ਲਿਓ।
ਤੇ ਜੇ ਸਕੂਲ ਦੇ ਨਾਲ ਲੱਗੀ ਹੋਵੇ ਨਾ ਜੀ ਬਕਾਇਦਾ, ਮੈਂ ਦੇ ਮੈਂ ਕਰ ਲਈ ਹੋਈ ਆ, ਮੈਂ ਮੈਂ ਕਰ ਲਈ ਹੋਈ ਆ, ਠੀਕ ਨੇ ਜੀ?
ਲਾ ਦੇ ਫੋਟੋ ਖਿੱਚ ਚੱਲਿਆ ਤੇ
ਉਹਦੇ ਤੇ ਬਕਾਇਦਾ ਪਿੱਛੇ ਡੀਟੀਓ ਦਾ ਨੰਬਰ ਲਿਖਿਆ ਹੁੰਦਾ, ਸਕੂਲ ਦਾ ਨੰਬਰ ਲਿਖ ਕੇ ਇਹਨੂੰ ਕੰਪਲੇਂਟ ਕਰਨੀ, ਬੰਦੇ ਦੀ ਚਲਾਈ ਸਹੀ ਹੈ ਜਾਂ ਨਹੀਂ ਸਹੀ, ਸਾਰਾ ਕੁਝ ਲਿਖਿਆ ਹੁੰਦਾ।
ਹਾਂ ਹਾਂ, ਬਿਲਕੁਲ ਜੀ।
ਹੁਣ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਇੰਨੇ ਸਖਤ ਆਰਡਰ ਆ ਕਿ ਜਿਹੜੇ ਬੜੇ ਬੜੇ ਸਕੂਲਾਂ ਵਾਲੇ ਉਹ ਤਾਂ ਸੁਧਰ ਗਏ ਆ।
ਇੱਕ ਮਿੰਟ, ਰੇਹੜੀ ਬੰਦ ਕਰਨੀ ਰੇਹੜੀ।
ਅਸੀਂ ਤੇ ਸਿਰ ਪਾਉਣਾ ਮਾਂ ਬਾਪ ਪਿੱਛੋਂ।
ਇਹ ਗੱਡੀ ਦਾ ਨੰਬਰ P V zero ਸੱਤ A ਚੁਰਾਨਵੇਂ ਇਕਵੰਜਾ। कौन सा मॉडल है भाई?
हाँ जी, मॉडल अपना दस होना चाहिए।
कौन सा मॉडल है? तेरे नाम पे है?
नहीं, मेरे नाम पे नहीं, भाई के नाम पे है, सब झूठ बात नहीं होती।
मतलब कि तुम लोग ऐसे चला रहे हो, स्कूल के साथ देते हमारी वो नहीं है।
नहीं, स्कूल के साथ में
ऐसे स्कूल के होता तो इसके पीछे यार देखो, ये बस जा रही है, वो देखो उसके पीछे लिखा हुआ कार अगला सी कॉन्टैक्ट नंबर सारा कुछ लिखा हुआ लिखा हुआ ना।
सर लिखा है, हाँ, सब कुछ ते अनपढ़ आदमी काम मतलब रंग किया तो।
ਸਰ, ਕਿਹਦੇ ਨਾਮ ਤੇ ਗੱਡੀ ਹੈ?
ਸੁਰਿੰਦਰਪਾਲ ਕੌਰ ਹੈ ਜੀ।
ਕਿੱਥੇ, ਕਿਹੜੀ, ਕੀ ਐਡਰੈਸ ਹੈ?
ਇਹਨਾਂ ਦਾ ਕੋਟ ਫਤੂਹੀ, ਗੜ੍ਹਸ਼ੰਕਰ, ਹੁਸ਼ਿਆਰਪੁਰ।
ਹਾਂ, ਤਾਂ ਹੀ ਹੁਸ਼ਿਆਰਪੁਰ ਦਾ ਨੰਬਰ ਹੈ।
ਕਿਉਂ ਕਾਕਾ ਇਹੋ ਜਿਹੇ ਕਰ
ਸਰ, ਟੈਕਸ ਵੀ ਨਹੀਂ ਹੈ ਆਪਕਾ? ਟੈਕਸ ਖਤਮ ਹੈ।
ਇਦਾਂ ਦਾ ਹਜ਼ਾਰ ਹੋ ਜਾਏ, ਹਜ਼ਾਰ ਹੋ ਜਾਏ ਤਾਂ ਭੈਣ ਕੰਮ ਨਿਕਲ ਜਾਏ।
ਉਹਦੇ ਪਿੱਛੇ ਦੀਦੇਗਾ।
ਆ ਜਾਓ ਜੀ, ਆ ਜਾਓ।
भाई साहब, आपका क्या नाम है? हैं नितेश कुमार। पंजाब के तो नहीं लगते आप, बिहार का।
बिहार का।
आपके पास लाइसेंस है?
लाइसेंस नहीं है।
नहीं है? गाड़ी की आरसी है?
घर पे।
घर पे क्या कर रही है?
घर पे अब रखने का जगह
ये इसके ऊपर ये ये चल सकता है रेड़ा?
है।
इसका नंबर कहाँ है?
हमारा आगे है।
वो तो तूने लुकोया हुआ दिखता है, मेरे को तो दिखता नहीं है।
देखिए ना, बाने ही है।
कहाँ बांधे? मैं मेरे को कहाँ दिख रहा है, बता।
ਕਰੋ ਕਰੋ ਇਹਦਾ। ਲਿਆਓ, ਕੱਢੋ ਕੱਢੋ, ਕੀ ਕਰੋ।
ਨੰਬਰ ਇਹਦਾ ਨਜ਼ਰ ਨਹੀਂ ਆ ਰਿਹਾ।
ये देखिए ना।
ਉਹ ਉਠਾ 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 ਜਰਾ। ਹਾਂਜੀ।
ਨੰਬਰ ਵੀ ਸਾਲੇ ਨੇ ਟੇਢਾ ਕੀਤਾ ਹੈ।
ਤੁਸੀਂ ਕਿਹੜੀ ਪ੍ਰੈਸ ਆ?
ਸਾਰਾ ਆਪਣੇ ਸਾਡੇ ਚੈਨਲ ਆ, ਆਪਣੀਆਂ ਅਖਬਾਰਾਂ ਨਿਕਲਦੀਆਂ ਨੇ।
ਕਿਹੜਾ ਚੈਨਲ ਸਾਨੂੰ ਦੱਸ ਦਿਓ।
Global Awareness News, Global Awareness News. Number ਦਿਓ, ਤੁਹਾਨੂੰ ਪਾ ਦਿਆਂਗੇ।
ਪਿੱਛੇ ਨੰਬਰ ਹੈ ਨਹੀਂ।
ਪਿੱਛੇ ਵੀ ਇਹਨੇ ਪਿੰਗਾ ਕੀਤਾ ਹੋਇਆ, ਨਜ਼ਰ ਨਹੀਂ ਆ ਰਹਾ ਇਸਮੇਂ। ਕਹਾਂ ਨਜ਼ਰ ਆ ਰਹਾ ਬਤਾ।
चौबीस का है।
ਇਹਦਾ ਨੰਬਰ ਉਠਾਓ, ਪੀ ਬੀ ਜ਼ੀਰੋ ਅੱਠ ਬੀ ਡੀ ਚੌਵੀ ਇਕਾਹਠ। ਤੁਸੀਂ ਦੇਖ ਸਕਦੇ ਹੋ ਕਿ ਇਹ ਬਣਾ ਕੇ ਬੰਦਾ ਕਬਾੜ ਦਾ ਕੰਮ ਲੱਦਿਆ ਹੋਇਆ।
सब्जी काम करते हैं हम लोग, क्या करें, कुछ ना कुछ तो करना ही पड़ेगा।
ਇਹ ਦੇਖੋ, ਇਹਨੇ ਇਹਦਾ ਵੀ ਨੰਬਰ ਪੀ ਬੀ ਜ਼ੀਰੋ ਇਕਾਨਵੇਂ ਈ ਇੱਕ ਈ ਅਠਾਰਾਂ ਉਨਤਾਲੀ।
खाना है तो क्या करें।
ਕਰੋ ਸਾਰਿਆਂ ਨਾਲ। ਇਹਦਾ ਵੀ ਘਟਿਆ ਹੈ।
ਕੀ ਨਾਮ ਤੇਰਾ?